ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਕਮਾਲਪੁਰ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਆਜ਼ਾਦ ਉਹਨਾਂ ਦੇ ਘਰ ਆਏ ਆ। ਆਕਾਸ਼ ਵੀਰ ਤੋਂ ਪੂਰੀ ਆਪਾਂ ਡਿਟੇਲ ਲਵਾਂਗੇ, ਠੀਕ ਆ ਜੀ। ਮੱਝਾਂ, ਵਹਿੜਾਂ, ਝੋਟੀਆਂ, ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਇਸ ਕਿੱਲੇ ਤੇ ਆਉਂਦਾ ਰਹਿੰਦਾ। ਸ਼ਬਾਜਪੁਰ ਬਿਲਕੁਲ ਨਜ਼ਦੀਕ ਆ ਤੇ ਪੰਦਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ ਤਰਨਤਾਰਨ ਤੋਂ ਪਿੰਡ ਕਮਾਲਪੁਰ ਦੀ। ਗਲਾਲੀਪੁਰ ਪਿੰਡ, ਠੀਕ ਆ ਜੀ, ਤੇ ਨਾਲ ਲੱਗਦੇ ਪਿੰਡ ਵਾਂ। ਸੋ ਇਹ ਇੱਕ ਪਿੰਡ ਜਿਹੜੇ ਮਸ਼ਹੂਰ ਆ, ਠੀਕ ਆ ਜੀ, ਨਾਲ ਨਾਲ ਲੱਗਦੇ ਪਿੰਡ ਆ। ਤੇ ਦਿਆਲਪੁਰਾ ਵੀ ਇੱਥੋਂ ਤਕਰੀਬਨ ਕੋਈ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ ਅੱਗੇ ਰਹਿ ਜਾਂਦਾ। ਭਿੱਖੀਵਿੰਡ ਕੋਈ ਦਸ ਬਾਰਾਂ ਬਾਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ ਅੱਗੇ। ਅੱਜ ਤਰੀਕ ਕਿਸਾਨ ਵੀਰੋ ਤਿੰਨ ਦਸੰਬਰ ਤੇ ਸਮਾਂ ਕੋਈ ਸ਼ਾਮ ਦੇ ਤਿੰਨ ਕੁ ਵਜੇ ਦਾ ਟਾਈਮ ਆ। ਤਿੰਨ ਵਹਿੜਾਂ ਤੁਹਾਨੂੰ ਦਿਖਾਉਣੀਆਂ, ਮਾਲ ਵੈਸੇ ਹੋਰ ਵੀ ਸੀ ਵਿਖਾਉਣਾ, ਤਕਰੀਬਨ ਕੋਈ ਇੱਕ ਦੋ ਦੋ ਤਿੰਨ ਨਗ ਜਿਹੜੇ ਨਗ ਜਿਹੜੇ ਆ ਮਾਰਨਿੰਗ ਦੇ ਸੇਲ ਹੋ ਚੁੱਕੇ ਆ। ਹੁਣ ਦੋ ਤੋਕੜ ਗੱਬਣ ਵਹਿੜਾਂ, ਇੱਕ ਬਿਲਕੁਲ ਸੱਜਰਤਾਜੀ ਸੂਈ ਆ ਵਹਿੜ, ਇੱਕ ਝੋਟੀ ਪਲੂਣ ਪਹਿਲਾ ਸੂਆ ਸੂਣ ਵਾਲੀ ਆ। ਸੋ ਚਾਰ ਨਗ ਨੇ, ਚੌਂ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਝੋਟੀ ਕੱਟੀ ਚੰਗੀ ਆ, ਪਹਿਲਾ ਸੂਆ ਸੂਣ ਵਾਲੀ ਆ। ਬਾਕੀ ਲੇਵੇ ਹਵਾਨੇ ਦੀ ਪੂਰੀ ਤਸੱਲੀ ਨਾਲ ਦਿਖਾਵਾਂਗੇ ਸਾਰੇ ਭਰਾਵਾਂ ਨੂੰ, ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਆਕਾਸ਼, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਤੁਸੀਂ ਠੀਕ ਠਾਕ ਜੀ?
ਬੜੇ ਵਧੀਆ ਆਕਾਸ਼, ਹੋਰ ਠੀਕ ਠਾਕ ਵੀਰ?
ਵਧੀਆ ਜੀ, ਐ ਵਧੀਆ ਵਧੀਆ, ਕਿਰਪਾ, ਤੁਸੀਂ ਸੁਣਾਓ?
ਚਲੋ ਸ਼ੁਕਰ ਹੈ ਮਾਲਕ ਦਾ ਭਰਾ।
ਹਾਂਜੀ ਹਾਂਜੀ।
ਆਕਾਸ਼, ਉਹ ਮਾਲ ਤਕਰੀਬਨ ਵਿੱਚੋਂ ਦੋ ਤਿੰਨ ਅੱਜ ਪਸ਼ੂ ਸੇਲ ਕਰਤੇ ਆ।
ਹਾਂਜੀ ਹਾਂਜੀ ਵੀਰ ਜੀ, ਇੱਕ ਤੁਹਾਨੂੰ ਤੁਹਾਡੇ ਸਾਹਮਣੇ ਗਾੜੀ ਖੜੀ ਕੀਤੀ ਆ ਤੇ ਇੱਕ ਹੀ ਸਵੇਰੇ ਹੋ ਗਈ ਆ।
ਆਹ ਆਹ ਜਰਸੀ ਬੱਚੀ ਬੜੀ ਵਧੀਆ ਸੀ ਹੁਣ ਗਈ
ਹਾਂਜੀ ਹਾਂਜੀ। ਮਾਨਾ ਵਸ਼ੀ ਵੀਰ ਜੀ, ਕੰਨ ਨੂੰ ਗੱਲਾਂ ਹੈਗੀ ਹੋਏ ਦੋਂਦੀ ਦੇ ਇਹਦੇ ਦੋ ਦੰਦ, ਪਿਓਰ ਦੋ ਦੰਦ ਸੀ।
ਆ, ਦੋ ਦੰਦ ਸੀ। ਆਹ ਠੀਕ ਆ ਠੀਕ ਆ ਠੀਕ ਆ।
ਪਹਿਲਾ ਸੂਆ ਬਹੁਤ ਥੱਲੇ ਸਾਫ ਸੂ ਸੀ, ਇੱਕ ਹੀ ਸਵੇਰੇ ਵੇਚੀ ਆ। ਹਾਂਜੀ ਹਾਂਜੀ।
ਤੇ ਅੱਜ ਜਿਹੜੇ ਆਕਾਸ਼ ਆਪਣੇ ਕੋਲ ਇਹ ਤਿੰਨ ਵਹਿੜਾਂ ਨੇ, ਇਹਦੇ ਵਿੱਚ ਦੋ ਤੋਕੜ ਗੱਭਣ ਨੇ।
ਅੱਜ ਵੀਰ ਜੀ ਦੋ ਤੋਕੜ ਗੱਭਣ, ਇੱਕ ਸੱਜਰ ਆ।
ਠੀਕ ਆ ਭਰਾ।
ਹਾਂਜੀ
ਆਹ ਸੂਣ ਵਾਲੀ ਹੈ ਸੱਜਰ, ਪਹਿਲਾ ਸੂਆ ਝੋਟੀ ਹੈ ਨਾ, ਝੋਟੀ ਚੰਗੀ ਸਪੈਸ਼ਲ ਹੈ ਨਾ।
ਹਾਂਜੀ ਹਾਂਜੀ ਵੀਰ ਜੀ, ਪਹਿਲਣ ਝੋਟੀ ਆ ਸੂਣ ਵਾਲੀ ਏ। ਮੈਂ ਨਾ ਵੀਰ ਜੀ ਵੇਖੋ,
ਲਓ ਵੀ, ਸੋ ਕੁਆਲਿਟੀ ਚੰਗੀ ਹੈ ਦੋਸਤੋ, ਇਹ ਆਪਾਂ ਐਂਡ ਦੇ ਵਿੱਚ ਸਾਰੇ ਭਰਾਵਾਂ ਨੂੰ ਦਿਖਾਵਾਂਗੇ। ਕੱਟੀ ਚੰਗੀ ਆ, ਝੋਟੀ ਪਹਿਲਾ ਸੂਆ ਪਲੂਣ ਆ। ਸਭ ਤੋਂ ਪਹਿਲਾਂ ਆਪਾਂ ਜਿਹੜੀ ਸ਼ੁਰੂਆਤ ਕਰਦੇ ਆ, ਇੱਕ ਸੂਈ ਸਵਾਈ ਵੈੜ ਤੋਂ ਕਰਦੇ ਆ। ਤਾਜੀ ਸੂਈ ਆ, ਰੰਗ ਬਾਜ ਆ, ਰੰਗ ਰੁੰਗ ਪ੍ਰਿੰਟ ਪ੍ਰਿੰਟ ਬਹੁਤ ਸੋਹਣਾ ਵੇਖੋ। ਲੇਵੇ ਹਵਾਨੇ ਦੀ ਵੀ ਕਰਮ ਵਾਲੀ ਪੂਰੀ ਸਾਫ ਸੁਥਰੀ।
ਵੇਖੋ।
ਅੱਜ ਕਿੰਨੇ ਦਿਨ ਹੋ ਗਏ ਕਾਸ਼ ਨੂੰ ਸੂਈ ਨੂੰ?
ਅੱਜ ਵੀਰ ਜੀ ਨੂੰ ਹੋ ਗਏ ਬਾਰਾਂ ਤੇਰਾਂ ਦਿਨ ਸੂਈ ਨੂੰ।
ਬਾਰਾਂ ਤੇਰਾਂ ਦਿਨਾਂ ਦੀ ਆ।
ਹਾਂਜੀ ਹਾਂਜੀ।
ਬੱਚਾ ਮਗਰ ਆ ਗਿਆ।
ਬੱਚਾ ਮਗਰ ਆ ਜੀ।
ਕਿੰਨੇ ਕਿਲੋ ਕੁ ਚੱਲਣ ਦੀ ਦੁੱਧ?
ਦੁੱਧ ਵੀਰ ਜੀ ਪੰਦਰਾਂ ਕਿਲੋ ਤੋਂ ਠੰਡਾ ਜੀ।
ਪੰਦਰਾਂ ਕਿਲੋ ਆ ਹੈ।
ਹਾਂਜੀ, ਚੌਦਾਂ ਦੀ ਐ ਤਸੱਲੀ ਜੀ।
ਠੀਕ ਆ, ਚੌਦਾਂ ਦੀ ਤਸੱਲੀ ਦੇ ਦਾਂਗੇ।
ਹਾਂਜੀ ਹਾਂਜੀ।
ਸੂਆ ਦੂਜਾ ਹੈ ਜੀ।
ਸੂਆ ਦੂਜਾ ਵੀਰ ਜੀ।
ਠੀਕ ਆ, ਬਾਕੀ ਚਵਾਈ ਚ ਵੀ ਚੰਗੀ ਆ।
ਮੈਂ ਨਾ ਵੀਰ ਜੀ ਚਵਾਈ ਓਕੇ ਆ, ਕੋਈ ਭੂਰ ਛੱਟਾ ਨਹੀਂ ਜੀ।
ਠੀਕ ਆ ਜੀ। ਸੋ ਚੋਣ ਚਵਾ ਦੀ ਜਿਹੜੀ ਆ ਇਹ ਭਰਾਵੋ ਚੰਗੀ ਆ ਬਿਲਕੁਲ।
ਹਾਂਜੀ।
ਚਲੋ ਜੋ ਗੱਲ ਦੱਸੀ ਜਾਊਗੀ ਉਸ ਬਿਹਾਫ ਤੇ ਤੁਸੀਂ ਸੌਦਾ ਕਰਨਾ ਹੁੰਦਾ। ਚੌਦਾਂ ਕਿਲੋ ਦੀ ਗਰੰਟੀ ਮਿਲ ਜੂਗੀ। ਹਾਈਟ ਕੱਦ ਮੀਡੀਅਮ ਮੰਨ ਕੇ ਸੌਦਾ ਕਰ ਲਿਓ। ਬਾਕੀ ਚਮਕ ਦਮਕ ਪੂਰੀ ਆ ਬੱਚੀ ਨੂੰ, ਠੀਕ ਆ ਜੀ। ਸੋ ਦੂਜਾ ਸੂਆ, ਮਗਰ ਬੱਚਾ ਮੇਲ ਕਾਫ ਆ, ਬੱਚਾ ਇਹਦੇ ਮਗਰ।
ਠੀਕ ਆ, ਬਾਕੀ ਲੇਵਾ ਲੂਵਾ ਆਕਾਸ਼ ਚੰਗਾ ਹਨਾ?
ਮੈਂ ਨਾ ਵੀਰ ਜੀ ਲੇਵਾ ਫਿਕਸ ਲੇਵਾ।
ਹਾਂ, ਸੋ ਦਸ ਬਾਰਾਂ ਜਿਵੇਂ ਦਿਨ ਹੋ ਗਏ ਆ ਤਕਰੀਬਨ, ਚਲੋ ਦੁੱਧ ਇੰਨਾ ਕਰਮ ਵਾਲੀ ਨੇ ਚਵਾਈ ਜਾਣਾ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕਿਲੋ ਹਨਾ।
ਮੈਂ ਨਾ ਵੀਰ ਜੀ ਪੰਦਰਾਂ ਸੋਲਾਂ ਦੇ ਹੱਸ ਗਏ ਤੇ ਪੰਦਰਾਂ ਕਿਲੋ ਤੇ ਹੋਣੀ ਹੈਗਾ ਵੀਰ ਜੀ।
ਬਾਕੀ ਪਤਾ ਨਹੀਂਗਾ, ਕਈ ਵਾਰ ਕੋਈ ਚੰਗਾ ਸੇਵਾ ਕਰਨ ਵਾਲਾ ਲੈ ਗਿਆ, ਪਤਾ ਨਹੀਂਗਾ ਕਰਮ ਵਾਲੀ ਹੋਰ ਵੀ ਵੱਧ ਕਰ ਜੇ।
ਹਾਂਜੀ ਹਾਂਜੀ ਬਾਕੀ ਵੀਰ ਜੀ ਹੁਣ ਰੋਤੀ ਇਹਨਾਂ ਦੀ ਆ, ਬਾਕੀ ਹੁਣ ਤਾਂ ਬਸ ਸ਼ਟਾਲਾ ਸ਼ਟੂਲਾ ਹੋ ਗਿਆ ਹੁਣ।
ਬਸ ਬਸ, ਆਹਾ ਲਓ ਵੀ ਠੀਕ ਆ ਜੀ। ਸੋ ਲੇਵੇ ਹਵਾਨੇ ਦੀ ਸਾਫ ਸੁਥਰੀ ਆ, ਠੀਕ ਆ ਜੀ, ਫਾੜੀ ਵਾਲਾ ਲੇਵਾ ਤੇ ਚਾਰੇ ਥਣ, ਕੋਈ ਬੱਚੀ ਛਾਂਗ, ਕੋਈ ਫੂਟ ਪਾਟ ਐਕਸਟਰਾ ਤੁਹਾਨੂੰ ਲੱਗੀ ਨਾਲ ਨਜ਼ਰ ਨਹੀਂ ਆਊਗੀ। ਆਹ ਦੇਖੋ,
ਬਾਕੀ ਆ ਵੇਖੋ ਵੀਰ ਜੀ,
ਲਓ ਜੀ, ਆਹ ਮਾਰੋ ਨਿਗਾਹ, ਠੀਕ ਆ ਜੀ। ਸੋ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਤੁਹਾਨੂੰ ਦਿਖਾਈ ਜਾਂਦੇ ਆ ਨਾਲ ਦੀ ਨਾਲ ਹੀ। ਠੀਕ ਆ, ਠੀਕ ਆ, ਬਿਲਕੁਲ ਕੋਈ ਭੂਰ ਛਿੱਟਾ ਨਹੀਂਗਾ ਕਰਮ ਵਾਲੀ, ਠੀਕ ਆ ਜੀ।
ਆ ਮੋਗਾ ਵੀਰੋ, ਬਾਕੀ ਵੇਲੋ ਐ ਮੰਗੇ ਤੋਂ ਬਿਨਾ ਕੋਈ ਗੱਲਬਾਤ ਨਹੀਂ। ਮੈਂ ਨਾ ਵੀਰ ਜੀ ਕੋਈ ਨਹੀਂ ਹੈਗਾ ਜੀ।
ਸੋ ਲੇਵੇ ਹਵਾਨੇ ਦੀ ਸਾਫ ਸੁਥਰੀ ਆ। ਤੇ ਇਹ ਕਾਸ਼ ਕੀ ਪੜਤਾ, ਇਹਦਾ ਕੀ ਮੁੱਲ ਰੱਖਿਆ ਜੀ?
ਮੁੱਲ ਦੇ ਵੀਰ ਜੀ ਮੈਂ ਪਚਵੰਜਾ ਹਜ਼ਾਰ ਅਗਲੀ ਤਾਂ ਨਹੀਂ ਵੇਖਦੀ ਆ, ਪੰਜਾਹ ਹਜ਼ਾਰ ਦੀ ਦੇ ਦਾਂਗੇ ਵੀਰ, ਪੰਜਾਹ ਹਜ਼ਾਰ ਦੀ
ਆਹ ਜਾਇਜ਼ ਹੈ। ਅੱਛਾ, ਮੈਂ ਕਿਹਾ ਮੁੱਲਾਂ ਦਾ ਪਚਵੰਜਾ ਤਾਂ ਦੇ ਦਾਂਗੇ, ਸੱਠ ਹਜ਼ਾਰ ਦੀ,
ਵੀਰ ਜੀ, ਪੂਰੇ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਛਿਆਲੀ ਹਜ਼ਾਰ ਦੀ।
ਹਾਂਜੀ
ਤੇ ਮਾਲ ਦਾ ਤੁਹਾਨੂੰ ਪਤਾ ਹੀ ਆ ਵੀ ਚਲੋ ਆਪਾਂ ਖਰੀਦਦੇ ਹਾਂ ਉਸ ਹਿਸਾਬ ਨਾਲ ਵੀ ਬੜਾ ਜਾਇਜ਼ ਆ ਤੇ ਭਾਅ ਨਾਲ ਦਿੱਤੀ ਜਾਈਏ ਹਨਾ।
ਹਾਂਜੀ ਹਾਂਜੀ ਵੀਰ ਜੀ, ਭਾਅ ਨਾ ਆਪਾਂ ਦਈਦਾ ਤੁਹਾਨੂੰ ਪਤਾ ਹੀ ਭਾਅ ਵੇਖਦਾ ਦਾ। ਆਪਾਂ ਤਾਂ ਮੰਨ ਲਓ ਉਧਰ ਹੀ ਵੀਡੀਓ ਬਣਾਉਣੀ ਸੀ, ਹੋ ਗਏ ਦੋ ਚਾਰ ਦਿਨ ਆਪਾਂ ਰੋਜ਼ ਪਲਾਨ ਪਾਉਂਦਾ, ਪਰ ਰੋਜ਼ ਮਾਲ ਸੇਲ ਹੋ ਜਾਂਦਾ।
ਆਹ ਸੇਲ ਹੋ ਜਾਂਦਾ
ਹੁਣ ਵੀ ਤੁਹਾਡੇ ਗਾੜੀ ਕਿਹੜੀ ਦੋ ਚਾਰ ਸੇਲ ਹੋ ਗਈਆਂ, ਤੇ ਜੇ ਆਪਣਾ ਭਾਅ ਜਾਇਆ ਤਾਂ ਸੇਲ ਹੋ ਗਈਆਂ।
ਆਹ, ਬਸ ਬਸ। ਵੱਛੀ ਜਿਹੜੀ ਉਹ ਵੀ ਬੜੀ ਚਲੋ ਜਾਇਜ਼ ਰੇਟ ਦੇ ਵਿੱਚ ਗਈ ਆ।
ਮੈਂ ਨਾ ਵੀਰ ਜੀ ਜਾਇਜ਼ ਹੀ ਪੂਰਾ ਭਾਅ ਛਿਆਲੀ ਹਜ਼ਾਰ ਦੀ ਵੀਰ ਜੀ।
ਇਹ ਛਿਆਲੀ ਹਜ਼ਾਰ ਦੀ। ਲਓ ਜੀ, ਛਿਆਲੀ ਹਜ਼ਾਰ ਦੀ ਇਹ ਫਾਈਨਲ ਜਿਹੜੀ ਅੱਜ ਆਪਣੇ ਭਰਾਵਾਂ ਨੂੰ ਮਿਲ ਜੂਗੀ। ਵੈੜ ਚੰਗੀ ਆ, ਬਾਕੀ ਚਲੋ ਫਿਰ ਵੀ ਕੋਈ ਸੱਜਣ ਆਉਂਦਾ ਥੋੜਾ ਬਹੁਤਾ ਕੋਈ ਗੁੰਜਾਇਸ਼ ਹੋਈ ਮਾਨਤਾਨ ਹੋਰ ਹੋ ਜਾਊਗਾ, ਠੀਕ ਆ ਜੀ।
ਵੀਰ ਜੀ ਕੋਈ ਨਹੀਂ ਕਰਦਾ ਮਾਨ ਤਾਂ ਹੋਰ ਕਰ ਦਾਂਗੇ। ਮੈਂ ਨਾ ਵੀਰ ਜੀ ਹੋਰ ਕਰ ਦਾਂਗੇ।
ਤੇ ਕੋਈ ਭਰਾ ਮੁੜਦਾ ਨਹੀਂਗਾ, ਗੱਲ ਇਹ ਆ ਵੀ ਹਾਂ ਬਸ ਬਸ, ਨਹੀਂ ਵੈੜ ਚੰਗੀ ਸੁਥਰੀ ਆ ਕਰਮਾਂ ਵਾਲੀ, ਠੀਕ ਆ ਜੀ।
ਮੁੜਦਾ ਨਹੀਂ ਵੀਰ ਜੀ, ਕਮਾਲਪੁਰੋਂ ਨਹੀਂ ਮੁੜਦਾ ਕੋਈ ਹੋਰ ਤਾਂ ਪਤਾ ਨਹੀਂ ਆਪਾਂ ਨੂੰ। ਹਾਂਜੀ
ਚੋਣ ਚਾਣ ਦੀ ਚੰਗੀ ਆ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾਤੀ ਆ।
ਮੈਂ ਨਾ ਵੀਰ ਜੀ ਬਾਕੀ ਵੇਖਣਾ ਫਿਕਸ ਲੇਵਾ, ਕੋਈ ਪੋੜ ਛਾਂਗ ਨਹੀਂ ਨਾਲ।
ਲੈ ਵੀ ਕਾਸ਼, ਅੱਗੇ ਸੈਕਿੰਡ ਨੰਬਰ ਤੇ ਆ ਵੈੜ ਆਪਣੇ ਕੋਲ ਆ ਗਈ, ਕੱਦ ਬੁੱਤ ਪੂਰਾ ਵੱਡਾ ਇਹਦਾ ਵੀ।
ਇਹ ਵੀਰ ਜੀ ਸਾਢੇ ਤਿੰਨ ਮਹੀਨੇ ਗੱਭਣ ਜੀ।
ਠੀਕ ਆ ਜੀ,
ਹਾਂਜੀ ਅੱਠ ਕਿਲੋ ਤੋਂ ਐ ਠੰਡਾ ਦੁੱਧ ਜੀ।
ਅੱਠ ਕਿਲੋ ਆ, ਸਾਢੇ ਤਿੰਨਾਂ ਦੀ।
ਹਾਂਜੀ ਸਾਢੇ ਤਿੰਨਾਂ ਦੀ ਵੀਰ ਜੀ।
ਠੀਕ ਆ, ਲਓ ਜੀ, ਸਾਢੇ ਤਿੰਨਾਂ ਦੀ ਗਾਂ, ਤੀਜਾ ਸੂਆ ਸੂਗੀ ਫਿਰ ਇਹ।
ਹਾਂਜੀ ਹਾਂਜੀ ਤੀਜਾ ਸੂਆ ਵੀਰ ਜੀ,
ਲਓ ਜੀ, ਤੀਜੇ ਸੂਬੇ ਲਈ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਤੇ ਅੱਠ ਕਿਲੋ ਦੁੱਧ।
ਅੱਠ ਕਿਲੋ ਦੁੱਧ ਵੀਰ ਜੀ।
ਲਓ ਜੀ, ਅੱਠ ਕਿਲੋ ਦੁੱਧ, ਚਵਾਈ ਚਾਰੇ ਥਣ ਓਕੇ ਆ।
ਮੈਂ ਨਾ ਵੀਰ ਜੀ ਸਾਰੇ ਚੌਵੇਂ ਇੱਕੋ ਜਿਹੇ ਆ।
ਠੀਕ ਆ, ਠੀਕ ਆ। ਬਾਕੀ ਥੋੜਾ ਜਿਹਾ ਆਪਾਂ ਲਾਗੋਂ ਵਿਖਾ ਦਿੰਦੇ ਇਧਰੋਂ, ਆ ਮਾਰੋ ਨਿਗਾਹ, ਠੀਕ ਆ। ਸੋ ਅੱਠ ਕਿਲੋ ਦੁੱਧ, ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਚਲੋ ਕੋਈ ਵੀ ਭਰਾ ਦਾ ਸ਼ੱਕ ਕਰਨਾ ਚਾਹੁੰਦਾ ਜਿੱਦਾਂ ਮਰਜ਼ੀ ਕੱਢੋ, ਠੀਕ ਆ।
ਮੈਂ ਨਾ ਵੀਰ ਜੀ ਤਸੱਲੀ ਕਰੇ ਆਦੀ, ਆਪਾਂ ਚੈੱਕ ਕਰਾ ਕੇ ਲਈ।
ਆ ਲਓ, ਇਹ ਨਹੀਂ ਕਰਮਾਂ ਵਾਲੀ ਇੱਕ ਥਾਂ ਤੋਂ ਦੂਜੀ ਥਾਂ ਲੱਤ ਪੱਟ ਜੂਗੀ।
ਮੈਂ ਨਾ ਲੱਤ ਕੇ ਸਵਾਲ ਹੀ ਪੈਦਾ ਹੁੰਦਾ ਤੇ।
ਆਹ ਵੇਖੋ, ਮਾਰੋ ਨਿਗਾਹ, ਵੇਖੋ ਮੋਟੀ ਧਾਰ ਆ ਕਰਮਾਂ ਵਾਲੀ ਹੈ, ਐ ਪੋਲੀ ਚਵਾਈ ਚ ਵੀ ਪੂਰੀ ਨਿਰੀ ਰੂਹ।
ਹਾਂਜੀ
ਠੀਕ ਹੈ। ਲੈ ਵੀ ਕਾਸ਼ ਕੱਢ ਬਾਰੇ ਨੂੰ ਵੀ। ਸੋ ਹਾਈਟ ਕੱਦ ਦਾ ਵੱਡਾ, ਚਲੋ ਕੋਈ ਭਰਾ ਸਾਂਭੇ ਤਸੱਲੀ ਦੇ ਨਾਲ ਅੱਗੇ, ਠੀਕ ਹੈ ਜੀ।
ਵੀਰ ਜੀ ਇਹ ਸਾਰਾ ਸਿਆਲ ਚੋ ਕੇ ਨਜ਼ਾਰੇ ਨਾ ਫੇਰ ਟਿਕਾਣੇ ਸੂਪਣੀ ਆ ਗਏ।
ਚਲੋ ਹਾਂ, ਮੂੰਹ ਮੱਥਾ ਚੰਗਾ ਗਾ ਨਾ।
ਮੂੰਹ ਮਸਾ ਚੰਗਾ, ਬਾਕੀ ਆ ਥੋੜਾ ਨਾਸਾਂ ਹੀ ਨਾ, ਇਹ ਨਾਸੀ ਜੀ ਨੂੰ ਹੋਇਆ ਜੀ ਇਹਦਾ
ਹਾਂ ਹਾਂ ਹਾਂ, ਇਹ ਕੰਮ ਓਪਨ ਹੀ ਹੋ ਗਿਆ ਹਨਾ।
ਓਪਨ ਓਪਨ ਹੋ ਗਿਆ ਇਹ ਮੂੰਹ ਤੋਂ ਜੇ।
ਠੀਕ ਆ, ਠੀਕ ਆ,
ਬਾਕੀ ਆ ਵੀਰ ਠੰਡੀ ਧੀਰੀ ਜੇ, ਬਾਕੀ ਕੱਦ ਕਾਟਦੀ ਏ।
ਬਿਲਕੁਲ ਬਿਲਕੁਲ। ਲਓ ਜੀ ਕਰੋ ਚੈੱਕ, ਤੋਕੜ ਗੱਬਣ ਇਹ ਵੈੜ ਦੋਸਤੋ ਦਿਖਾ ਰਹੇ ਆ। ਸੋ ਕਾਫੀ ਭਰਾ ਆਪਣੇ ਡਿਮਾਂਡ ਕਰਦੇ ਰਹਿੰਦੇ ਆ, ਤੋਕੜ ਗੱਬਣ ਵੈੜ ਆ। ਸੋ ਚੈੱਕ ਪਾਸ ਆ, ਸਾਢੇ ਤਿੰਨ ਮੰਥ ਦੀ, ਅੱਠ ਕਿਲੋ ਦੁੱਧ, ਅੱਠ ਦਾ ਅੱਠ ਹੀ ਮੰਨੇ, ਕੋਈ ਸੱਤ ਮੰਨ ਕੇ ਲੈ ਕੇ ਜੇ।
ਮੈਂ ਨਾ ਵੀਰ ਸੱਤ ਤਾਂ ਠੰਡਾ ਵਾ ਤੇ ਹੈਗਾ ਅੱਠ ਹੀ ਆ।
ਠੀਕ ਆ, ਠੀਕ ਆ, ਹਾਂ
ਨਹੀਂ ਨਹੀਂ
ਆਕਾਸ਼, ਬਾਕੀ ਚਵਾਈ ਅਗਲੇ ਪਿਛਲੇ ਦੀ ਬਰਾਬਰ ਹੈ।
ਮੈਂ ਨਾ ਵੀਰ ਜੀ ਬਰਾਬਰ, ਕੋਈ ਥਣ ਵੱਧ ਘੱਟ ਨਹੀਂ ਹੈ, ਭੂਰ ਛਟਾ ਨਹੀਂ ਜੇ।
ਠੀਕ ਆ ਬਈ।
ਹਾਂਜੀ
ਲੈ ਵੀ ਬਾਕੀ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦੋਸਤੋ ਦਿਖਾਈ ਆ, ਠੰਡੀ ਧੀਰੀ ਆ, ਕੋਈ ਵੰਗਾ ਝੂਟ ਪਾਉਣ ਦੀ ਲੋੜ ਨਹੀਂਗੀ, ਮਤਲਬ ਇਸੇ ਤਰ੍ਹਾਂ ਜਿੱਦਾਂ ਮਰਜ਼ੀ ਚੋਵੋ।
ਮੈਂ ਨਾ ਵੀਰ ਜੀ ਵੰਗੇ ਤੋਂ ਬਿਨਾਂ ਹੀ। ਹਾਂਜੀ
ਤੇ ਇਹ ਕਰਮ ਵਾਲੀ ਨੇ ਆਖਣਾ ਕੀ ਹੈ। ਹਾਂ ਹਾਂ
ਜੇ ਇਹ ਆ ਕੇ ਵੀਰ ਫਾਇਦਾ ਕੀ ਫਿਰ। ਬਾਕੀ ਵੀਰ ਥਣ ਕਿੱਡਾ ਸਵਾਦੀ ਲੱਗਾ।
ਠੀਕ ਆ। ਲੈ ਵੀ ਕਾਸ਼ ਕੀ ਮੁੱਲ ਦੀ ਆ?
ਮੁੱਲ ਵੀਰ ਜੀ ਤੀਹ ਹਜ਼ਾਰ ਦੀ,
ਆ ਜੈ ਜੈ
ਪੰਜੀ ਹਜ਼ਾਰ ਦੀ,
ਹੋਰ ਵਿੱਚੋਂ
ਚੌਵੀ ਹਜ਼ਾਰ ਦੀ।
ਬਸ ਠੀਕ ਆ।
ਹਾਂਜੀ ਓਕੇ। ਹੁਣ
ਚਲੋ ਲਓ ਜੀ, ਸਿਰਫ ਚੌਵੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ ਤੁਹਾਨੂੰ।
ਵੀਰ ਜੀ ਮੰਨ ਲਓ ਸੱਜਰੀ ਆ, ਸਾਰਾ ਸਿਆਲ ਚੋ ਕੇ ਫੇਰ ਗਾਂ ਵਿਆਹ ਤਿਆਰ ਪੈਂਤੀ ਛੱਤੀ ਹਜ਼ਾਰ ਦੀ ਵੈੜ ਵਾ।
ਹਾਂ ਆਹ ਦੇਖੋ, ਹਾਂ ਹਾਂ। ਸੋ ਬਾਕੀ ਆਹ ਫੇਸ ਮੂੰਹ ਮੱਥਾ ਬਾਕੀ ਜ਼ਿਕਰ ਤੁਹਾਨੂੰ ਕਰ ਦਿੱਤਾ, ਠੀਕ ਆ ਜੀ। ਚੋਣ ਜਾਣ ਦੀ ਚੰਗੀ ਆ, ਚੌਵੀ ਹਜ਼ਾਰ ਤੋਕੜ ਗੱਬਣ, ਕੱਲ ਨੂੰ ਕਰਮ ਵਾਲੀ ਫੇਰ ਬਣੀ ਆ, ਬੇਫਿਕਰੀ ਆ, ਠੀਕ ਆ ਜੀ।
ਮੈਂ ਨਾ ਵੀਰ ਜੀ ਇਹਦਾ ਬੇਫਿਕਰ ਤੇ।
ਅੱਗੇ ਚਲੋ ਛੇ ਮਹੀਨੇ ਕੋਈ ਪੰਜ ਸਾਢੇ ਪੰਜ ਛੇ ਮਹੀਨੇ ਸਾਂਭਣੀ ਪੈਣੀ ਆ।
ਹਾਂਜੀ ਉਹਨਾਂ ਵੀਰ ਜੀ ਦੁੱਧ ਲੰਮਾ ਪਈ ਜਾਣਾ ਇਹਨੇ।
ਤੇ ਇੱਧਰ ਆਪਣੇ ਕੋਲ ਕਾਸ਼ ਦੁੱਧ ਵੀ ਅੱਠ ਕਿਲੋ ਹੈਗਾ। ਚੱਲ ਇਹ ਕਰਮ ਵਾਲੀਆਂ ਕਿਹੜਾ ਭੱਜਦੀਆਂ ਨੇ, ਜਿੰਨਾ ਆਪਾਂ ਦਿੱਤੀ ਜਾਵਾਂਗੇ ਖਾਣ ਪੀਣ ਨੂੰ ਇਹਨਾਂ
ਹਾਂਜੀ ਮੈਂ ਨਾ ਇਹ ਨਹੀਂ ਭੱਜਦੇ ਵੀਰ, ਬੰਦਾ ਨਾ ਭੱਜੇ ਪੱਠੇ ਪਾਉਣ ਤੇ ਇਹ ਨਹੀਂ ਭੱਜਦੀਆਂ, ਇਹ ਨਹੀਂ ਭੱਜਦੀਆਂ।
ਆ, ਇਹ ਨਹੀਂ ਭੱਜਦੀਆਂ। ਆ ਬੰਦਾ ਭੱਜ ਗਿਆ ਫਿਰ ਕਹਿ ਨਹੀਂ ਕੁਛ ਸਕਦੇ
ਫੇਰ ਤਾਂ ਕਹਿ ਕੋਈ ਸਕਦੇ, ਫਿਰ ਤਾਂ ਚੰਗੇ ਭਲੇ ਭੱਜ ਜਾਂਦੇ ਆ ਤੇ ਫਿਰ ਤੋਕੜਾ ਸੱਜਰ ਤੋਕੜਾ ਹੁੰਦੀਆਂ।
ਹੈ। ਆਹੋ ਤੇ ਲੈ ਇਹ ਕਾਸ਼ ਅੱਗੇ ਆਹ ਵੱਛੀ ਕਿਵੇਂ ਆ ਵੀ ਤੋਕੜ ਗੱਭਣ ਆ ਗਈ।
ਇਹ ਵੀਰ ਜੀ ਇੱਕ ਜਹਾਜ਼ ਹੀ ਆ ਤੇ ਮੈਂ ਨਾ ਵੀਰ ਜੀ ਪੂਰੀ ਪਲੀ ਪਲੋਸੀ ਜੀ।
ਹੂੰ ਹੂੰ ਪਲੀ ਪਲੋਸੀ ਬੜੀ ਆ। ਆਹਾ ਤੇ
ਇਹ ਨਾ ਸੱਤਾਂ ਮਹੀਨਿਆਂ ਦਾ ਬਾਹਰ ਜੇ ਵੀਰ ਜੀ, ਸਾਢੇ ਸੱਤਾਂ ਦੀ ਜੇ।
ਆਏ ਆ ਗਈ ਨੇੜੇ ਫਿਰ ਤੇ।
ਮੈਂ ਨਾ ਆ ਗਈ ਸਾਢੇ ਸੱਤਾਂ ਦੀ, ਸੱਤਾਂ ਦੀ ਆਪਣੇ ਤਸੱਲੀ ਹੋਊਗੀ।
ਲਓ ਜੀ, ਸਾਢੇ ਸੱਤਾਂ ਮਹੀਨਿਆਂ ਦੀ ਗੱਭਣ ਤੇ ਸੱਤਾਂ ਦੀ ਪੂਰੀ ਗਰੰਟੀ ਤਸੱਲੀ ਹੋਊਗੀ।
ਹਾਂਜੀ ਦੁੱਧ ਵੀਰ ਜੀ ਤਿੰਨ ਕਿਲੋ ਜੇ ਤੋਂ।
ਥਣ ਥੁਣ ਪਾਸ ਕਰਾਊਗੇ ਕੰਮ।
ਮੈਂ ਨਾ ਵੀਰ ਜੀ ਥਣ ਪਾ ਕਰਾਊਗੀ, ਦੁੱਧ ਤਿੰਨ ਕਿਲੋ ਹੈਗਾ। ਹੁਣ ਤੇ ਵੀਰ ਜੀ ਡਰਾਈ ਕਰਨ ਵਾਲਾ ਮੌਕਾ ਵਾ,
ਬਸ ਬਸ, ਉਹ ਚਲੋ ਦੋ ਢਾਈ ਤਿੰਨ ਮਹੀਨੇ ਛੱਡਣਾ ਵੀ ਚਾਹੀਦਾ ਜਾਨਵਰ ਨੂੰ।
ਛੱਡਣਾ ਵੀ ਚਾਹੀਦਾ ਵੀਰ ਜੀ, ਗਾੜੀ ਸਮਾਂ ਕਿਹੜਾ ਰਹਿ ਗਿਆ।
ਬਸ ਬਸ। ਲਓ ਜੀ, ਦੋ ਮਹੀਨੇ ਅੱਗੇ ਸਮਾਂ ਪਿਆ, ਚਲੋ ਸਾਢੇ ਸੱਤ ਮਹੀਨੇ ਕੋਈ ਸੱਤ ਮੰਨ ਕੇ ਲੈ ਜੇ, ਪਰ ਸੇਵਾ ਸੁਵਾ ਕਰਮ ਵਾਲੇ ਦੀ ਅੱਜ ਤੋਂ ਹੀ ਕਰਦੇ, ਕੋਈ ਟ੍ਰਾਂਜੈਕਸ਼ਨ ਪਾਉਣੀ ਸ਼ੁਰੂ ਕਰਦੇ।
ਸੱਤ ਮੰਨ ਕੇ ਵੀਰ ਜੀ ਅੱਜ ਤੋਂ ਸੇਵਾ ਕਰ ਲੈ, ਵੱਛੀ ਤਿਆਰ ਹੋਈ ਸੱਠ ਹਜ਼ਾਰ ਦੀ ਆ, ਬਾਕੀ ਦੱਸਦੀ ਵੀ ਆ।
ਹਾਂ ਲਓ ਜੀ, ਸੋ ਪਲੀ ਪਲੋਸੀ ਆ, ਬਾਕੀ ਚਾਰੇ ਥਾਣਾ, ਬਾਕੀ ਦੂਜੇ ਆਪਣੇ ਕਾਸ਼ ਅਗਲੇ ਅਗਲੇ ਥਾਣਾ ਚੋਣ ਬਰਾਬਰ ਨੇ।
ਮੈਂ ਨਾ ਵੀਰ ਜੀ ਐ ਚੌਂ ਇੱਕੋ ਜਿਹੇ ਆ।
ਅੱਛਾ ਅੱਛਾ, ਵੀ ਕੋਈ ਦੂਰੋਂ ਲੱਗ ਆ ਜਾਂ ਗੇੜੇ ਵਾਲਾ ਕੰਮ ਨਹੀਂਗਾ ਹੈ।
ਹਾਂਜੀ ਹਾਂਜੀ ਮੈਂ ਨਾ ਵੀਰ ਜੀ ਗੇੜ ਵਾਲਾ ਕੰਮ ਹੁੰਦਾ ਨਹੀਂ ਇਹਦੇ।
ਹਾਂ ਲਓ ਜੀ, ਠੀਕ ਆ ਜੀ, ਚਾਰੇ ਥਣ ਦੋਸਤੋ ਪਰਫੈਕਟ ਨੇ, ਚਾਰੇ ਥਣ ਚੱਲਦੇ ਆ, ਕਿਸੇ ਦੇ ਵਿੱਚ ਕੋਈ ਲਾਂਭੇ ਵਾਲੀ ਗੱਲਬਾਤ ਨਹੀਂ ਵੀ ਇੱਥੇ ਆਇਆ ਕੋਈ ਦੋ ਧਾਰਾਂ ਆਈਆਂ ਤੇ ਥਣ ਬੰਦ ਹੋ ਗਏ, ਠੀਕ ਆ ਜੀ।
ਹੁਣ ਤੇ ਵੀਰ ਜੀ ਡਰਾਈ ਕਰਨ ਵਾਲੀ ਜੇ। ਨਾ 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 ਵੀਰ, ਉਹ ਕੰਮ ਨਹੀਂ ਆ।
ਵੀ ਚਾਰੇ ਥਣ ਵਰਦੇ ਆ ਪੂਰੇ ਆ ਤੇ ਦੁੱਧ ਇਹਦੇ ਥੱਲੇ ਤਿੰਨ ਕਿਲੋ ਆ, ਥਣ ਤੁਹਾਨੂੰ ਕਰਮਾਂ ਵਾਲੀ ਖੁੱਲਾ ਪਾਸ ਕਰਾ ਦੂਗੀ।
ਹਾਂਜੀ, ਦੁੱਧ ਵੀ ਜੀ ਤਿੰਨ ਕਿਲੋ ਜੀ ਹੈਗਾ, ਚਾਰ ਹੀ ਆ, ਤਿੰਨਾਂ ਦੀ ਤਾਂ ਤਸੱਲੀ ਆ।
ਠੀਕ ਆ, ਠੀਕ ਆ।
ਦੁੱਧ ਤੇ ਵੀਰ ਮੰਨ ਕੇ ਨਾ ਹੀ ਲਵੇ ਤਾਂ ਵੀ ਕੋਈ ਗੱਲ ਨਹੀਂ ਆ।
ਹਾਂ
ਹੁਣ ਤੈਨੂੰ ਸਾਹਮਣੇ ਕਰਮ ਵਾਲੀ ਨੂੰ ਦੂਣ ਕਰਦੀ ਆ।
ਕਾਸ਼, ਬਾਕੀ ਲੇਵਾ ਲੂਵਾ ਤਾਂ ਐਂ ਲੱਗਦਾ ਜਿਵੇਂ ਲਾਹੇ ਬਣਾਏ ਪਈ ਹੁੰਦੀ ਆ, ਹਨਾ?
ਲੇਵਾ ਮੈਂ ਤਾਂ ਵੀਰ ਜੀ ਵੇਖੋ ਜੀ ਤਾਂ ਥੱਲੇ ਲਾਏ ਪਈ ਹੁੰਦੀ ਆ ਤੇ।
ਗੱਲ ਇਸ ਤਰ੍ਹਾਂ ਦੀ ਲੱਗਦੀ ਨਾ ਥੋੜੇ ਤੋਂ ਲੇਵੇ ਲੂਵੇ ਦੀ ਬਣਤਰ ਥੋੜੀ ਜਿਹੀ ਇਦਾਂ ਦੀ, ਹਨਾ?
ਹਾਂਜੀ, ਵੇਖੋ ਕਿੱਦਾਂ ਬਣੀ ਥੱਲਿਓ। ਹਾਂਜੀ ਹਾਂਜੀ ਵੀਰ ਜੀ, ਬੰਦ ਹੀ ਬੜੀ ਵੈੜੇ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਬਾਕੀ ਤੁਹਾਨੂੰ ਪਤਾ ਵੀ ਕੱਦ ਕਾਠ ਵਾਲੀ ਪਲੀ ਪਲੋਸੀ ਆ।
ਲਓ ਜੀ, ਕੱਦ ਕਾਠ ਵਾਲੀ ਆ, ਪੂਰੀ ਵੱਡੀ ਆ। ਸੋ ਗਾਂ ਇਹ ਵੀ ਮੈਨੂੰ ਲੱਗਦਾ ਵੀ ਗਾਂ ਦੂਜਾ ਕੋਈ ਤੀਜਾ ਮੰਨ ਕੇ ਲੈ ਜੇ,
ਹਾਂਜੀ ਵੀਰ ਜੀ, ਤੀਜੇ ਸੂਏ ਗਾਂ ਸੁਣਾ ਇਹਨੇ।
ਤੀਜਾ ਸੂਆ।
ਹਾਂਜੀ ਹਾਂਜੀ, ਦੂਜੇ ਚੱਲਣ ਦੀ ਹੁਣ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਤੇ ਕਾਸ਼ ਕੀ ਮੁੱਲ ਦਾ
ਮੁੱਲ ਵੀਰ ਜੀ ਬਹਾਨ ਵਾਲਾ ਹੀ ਕਰਨਾ।
ਆ ਜੈਸ ਨੂੰ ਵਾਲੇ
ਮੁੱਲ ਤੀਹ, ਅਠਾਈ ਦੀ ਜੱਸ ਨੂੰ।
ਨਾ ਅਠਾਈ ਦੀ ਕੋਈ ਰਿਆਇਤ ਕਰਕੇ ਦੇ ਦਈਏ ਜਾਇਜ਼, ਸਤਾਈ ਦੀ ਦੇ ਦਈਏ, ਸਤਾਈ ਦੀ ਦੇ ਦਿਓ ਬਿਲਕੁਲ।
ਹਾਂਜੀ, ਸਤਾਈ ਹਜ਼ਾਰ ਦੀ ਵੀਰ ਜੀ ਦੇ ਦਾਂਗੇ। ਹਾਂਜੀ ਵੀਰ ਜੀ, ਤਿਆਰ ਹੋਈ ਸੱਠ ਹਜ਼ਾਰ ਦੀ ਵੈੜ ਵਾ। ਇਹ ਤਾਂ ਮੰਨ ਲਓ ਕਿ ਸਾਹਮਣੇ ਡੇਢ ਦੋ ਮਹੀਨੇ ਦੇ ਦੂਣ ਕਰਨ ਦੀ ਆ।
ਬਸ ਬਸ। ਲਓ ਜੀ, ਅੱਜ ਸਤਾਈ ਹਜ਼ਾਰ ਦੀ ਮਿਲੂਗੀ, ਸੱਤ ਮਹੀਨਿਆਂ ਤੋਂ ਉੱਪਰ ਗੱਭਣਾ, ਸੱਤਾਂ ਮਹੀਨਿਆਂ ਤੋਂ ਉੱਪਰ ਗੱਭਣਾ, ਥਣ ਪਾਸ ਕਰਾ ਦੂਗੀ
ਇਹ ਤਾਂ ਮੁਫਤ ਦੇ ਭਾਈ ਆ। ਮਹੀਨੇ ਦੇ ਵੀਰ ਜੀ ਦੋ ਰਹਿ ਗਏ ਮਗਰ ਇਹਦੇ,
ਬਸ ਜੀ। ਸੋ ਵੱਡੀ ਵਹਿੜ ਆ, ਬਾਕੀ ਮੇਰੇ ਭਰਾ ਸਾਰੇ ਤਸੱਲੀ ਨਾਲ ਦੇਖ ਲਓ, ਠੀਕ ਆ ਜੀ।
ਦੂਣ ਕਰਨ ਦੀ ਵੀਰ ਜੀ। ਆ ਬਾਕੀ ਵੇਖੋ ਫੇਸ ਫੂਸ ਐ ਭਲੀ ਪਲੋਸੀ ਆ।
ਹਾਂ ਹਾਂ ਠੀਕ ਹੈ ਬਈ। ਲਓ ਜੀ, ਇਹ ਸਤਾਈ ਹਜ਼ਾਰ ਦਾ ਤੋਹਫਾ ਮਿਲ ਜੂਗਾ ਤੁਹਾਨੂੰ। ਤੀਜੇ ਨੰਬਰ ਤੇ ਵਹਿੜ ਦਿਖਾਤੀ ਆ। ਇਸ ਤੋਂ ਬਾਅਦ ਇੱਕ ਝੋਟੀ ਆ, ਪਹਿਲਾ ਸੂਆ ਪਲੂਣ, ਪਹਿਲਾ ਸੂਆ ਝੋਟੀ ਨੇ ਸੂਣਾ ਤੇ ਝੋਟੀ ਵੀ ਵੇਖੋ ਪੂਰੀ ਐਂਡ ਚੀਜ਼।
ਹਾਂਜੀ ਵੀਰ ਜੀ, ਪਹਿਲਾ ਸੂਆ ਹੀ। ਮੈਂ ਨਾ ਵੀਰ ਜੀ ਵੇਖੋ ਹੈ ਹੀ ਐਂਡ ਵਾਲੇ।
ਹਾਂ, ਆਈ ਖਲੋਤੀ ਹੈ, ਤਿਆਰੀ ਆ ਨਾ,
ਮੈਂ ਨਾ ਵੀਰ ਜੀ ਇਹਨੇ ਦਸ ਦਿਨ ਦਸ ਲੈਣੇ ਨੇ।
ਲੈ ਜੂ ਅਜੇ।
ਹਾਂਜੀ, ਦਸ ਤੋਂ ਬਾਰਾਂ ਆਉਣਗੇ, ਘੱਟ ਨਹੀਂ ਖੜਦੀ।
ਹੂੰ ਹਾਂ
ਤੋ ਮੰਨ ਲਓ ਆਪਾਂ ਤਾਂ ਆਪਣੀ ਘਰ ਦੀ ਝੋਟੀ ਏ,
ਹਾਂ ਹਾਂ। ਅੱਛਾ, ਇਹ ਘਰ ਦੀ ਝੋਟੀ ਆ।
ਇਹ ਆਪਣੀ ਘਰ ਦੀ ਝੋਟੀ ਆ।
ਆ ਠੀਕ ਆ, ਮਾਲੀ ਮੂਲੀ ਤੋਂ ਬਣੀ ਆ।
ਹਾਂਜੀ, ਮਾਲੀ ਤੋਂ ਬਣੀ ਵੀਰ ਜੀ ਆਪਣੇ ਦਾ। ਮੈਂ ਤੁਹਾਨੂੰ ਆਖੀ ਜੀ ਫਲਾਨਾ ਟੀਕਾ ਭਰਿਆ ਢਿਮਕਾ ਭਰਿਆ, ਉਹਦਾ ਫਾਇਦਾ ਕੋਈ ਨਹੀਂ ਆ।
ਠੀਕ ਆ, ਮਾਲੀ ਵੀ ਨੀਲੀ ਰਾਵੀ ਤੋਂ।
ਮਾਲੀ ਨੀਲੀ ਦਾ ਜੀ।
ਉਹ ਬਾਹਰ ਜਿਹੜਾ ਡਾਟ ਪਾਈ ਖੜਾ,
ਉਹ ਬਾਹਰ ਡਿੰਗਣ ਦੇ ਜੀ, ਆਉਂਦੀ ਵਿੱਚ ਆਵਾਜ਼ ਕਿ ਨਹੀਂ ਆਉਂਦੀ?
ਵਿਖਾਉਣੇ ਆਪਾਂ, ਕੋਈ ਨਹੀਂ। ਇਹਨੂੰ ਖੋਲੀ ਮਾੜਾ ਕਾਸ਼।
ਨਾ ਚੌ ਮਹੀਨੇ ਸਾਰੀਆਂ ਵੇਚ ਦਿੱਤੀਆਂ, ਇਹ ਸਿਰੇ ਲੱਗੀ ਜੇ।
ਹਾਂ ਹਾਂ, ਇਹ ਸਿਰੇ ਲੱਗੀ ਅੱਜ, ਆ ਸਿਰੇ ਲੱਗੀ ਆ। ਤੇ ਮਾਲ ਠੀਕ ਆ ਜੀ।
ਇਹ ਆਂਦੇ ਨੇ ਇੱਕ ਹੱਥ ਮੁੱਲ ਫੱਸੇ ਦੀ ਗੰਢ ਗੱਲ ਉਹ ਜੇ ਸਿਰੇ ਲੱਗੀ ਜੇ।
ਬਸ ਬਸ। ਇੱਕ ਕਾਸ਼, ਇੱਕ ਬੂਰੀ, ਇੱਕ ਬੂਰੀ ਝੋਟੀ ਸੀ, ਉਹ ਵੇਗੀ ਸੀ,
ਇਹ ਚੰਗੀ ਕਰਕੇ ਬਰਖੀ ਆ। ਮੈਂ ਨਾ ਵੀਰ ਜੀ ਉਹ ਅਜੇ ਤੱਕ ਫੋਨ ਆਈ ਜਾਂਦੇ ਉਹਨਾਂ ਦੇ ਤੇ।
ਚੈੱਕ ਪਾਸ ਹੋ ਕੇ ਵੇਗੀ ਸੀ ਉਹ ਨਾ।
ਚੈੱਕ ਪਾਸ ਹੋ ਗਏ ਵੀਰ ਜੀ, ਚੈੱਕ ਪਾਸ। ਆਪਾਂ ਤਾਂ ਹੀ ਗੱਲ ਕਰਦਾ ਬਾਈ, ਇੰਨੀਆਂ ਝੋਟੀਆਂ ਵੇਚੀਆਂ, ਕੋਈ ਨਹੀਂ ਘਰੇ ਤਿਆਰ ਕੀਤੀ। ਸਿਰਫ ਮਨ ਨੂੰ ਲੱਗੀ ਇੱਕ ਚੰਗੀ ਕਰਕੇ ਆਪਾਂ ਤਿਆਰ ਕਰਨੇ ਆ।
ਮੈਂ ਕਿਹਾ ਨੀਲੀ ਰਾਵੀ ਦਾ ਮਾਲੀ ਸਵਾਰਦਾ ਬੜਾ ਕੁਛ ਪਿਆ, ਉਹਨੂੰ ਫੀਡ ਫੂਡ ਚੰਗੀ ਪਾਇਆ ਕਰੀਏ।
ਮੈਂ ਨਾ ਵੀਰ ਜੀ ਫੀਡ ਪੂਰੀ ਪੈਂਦੀ ਇਹਨੂੰ ਤੇ, ਇਹਨੂੰ ਨਹੀਂ ਪੈਣੀ ਤੇ ਪੈਣੀ ਕਿਹਨੂੰ ਆ?
ਹਾਂ ਹਾਂ, ਖਾਲ ਖੁਲ ਦਈਏ ਇਹਨੂੰ। ਹਾਂ, ਬਾਕੀ ਮੈਨੂੰ ਲੱਗਦਾ ਸਾਰਾ ਕਮਾਲਪੁਰ, ਸ਼ਬਾਜਪੁਰ, ਗਲਾਲੀਪੁਰ ਸਾਰਾ ਪਿੰਡ ਹੀ ਆਇਆ ਰਹਿੰਦਾ।
ਮੈਂ ਨਾ ਵੀਰ ਜੀ ਸਾਰਾ ਹੀ ਲੱਗ ਲੱਗ ਆਉਂਦਾ।
ਬਾਕੀ ਮਾਲੀ ਵੀ ਚਲੋ ਚੰਗਾ, ਨੀਲੀ ਰਾਵੀ ਦਾ ਮਾਲੀ ਆ ਆਕਾਸ਼ ਹੋਣਾ ਦੇ ਕੋਲ, ਠੀਕ ਆ ਜੀ। ਉਹਦੇ ਤੋਂ ਗੱਭਣ ਆ, ਠੀਕ ਆ। ਤੇ ਦਿਨ ਦਸ ਕ ਲੈਂਦੀ ਆ ਖੁੱਲੇ ਡੁੱਲੇ। ਬਾਕੀ ਥੱਲਿਓਂ ਢਿੱਲ ਢੁੱਲ ਲੇਵੇ ਦੀ ਮੇਰਾ ਵੀਰ ਮਾਰੋ ਨਿਗਾ, ਪੋਲੀ ਪਾਲੀ ਬਹੁਤ ਜ਼ਿਆਦੀ ਆ ਕਰਮ ਵਾਲੀ, ਠੀਕ ਆ ਜੀ।
ਮੈਂ ਨਾ ਵੀਰ ਜੀ ਥੱਲੇ ਪੂਰੀ ਬਣੀ, ਵੇਖੋ ਕਿੱਡੀ ਸਾਫ਼ ਝੋਟੀ ਬਣੀ ਆ।
ਲੇਵੇ ਦਾ ਖਿਲਾਰ ਚੰਗਾ, ਲੇਵਟੀ ਲੂਵਟੀ ਸੋਹਣੀ ਤਿਆਰ ਕਰ ਗਈ ਆ। ਸੋ ਪਲੂਣ ਪਹਿਲਾ ਸੂਆ ਝੋਟੀ ਆ, ਮੁੱਢ ਤੋਂ ਪੂਛ ਬਿਲਕੁਲ ਬਰੀਕ ਬਰੀਕ ਪਤਲਾ ਪਿੰਡਾ।
ਆਹ ਵੇਖੋ ਵੀਰ ਜੀ, ਇਹਨਾਂ ਫੁਲਕਾਰੀ ਪਾਈ ਲਿੱਸੀ ਹੋਊਗੀ, ਵੇਖੋ ਰਾਜੀ।
ਨਹੀਂ ਚੰਗੀ ਕੱਟੀ ਆ। ਆ ਪੁੱਠੇ ਪੱਠੇ ਤੋਂ ਦਿਖਾ ਦਈਏ ਇੱਕ ਵਾਰੀ। ਆ ਲੈ ਵੀ,
ਦੇਖੋ ਪੁੱਠਾ ਕਿੱਡਾ ਝੋਟੀ ਦਾ।
ਹਾਂ, ਨਹੀਂ ਚੰਗੀ ਸੋਹਣੀ ਕੱਟੀ ਤਿਆਰ ਹੋ ਗਈ ਆ। ਆਹ ਦੇਖੋ ਜੀ।
ਆਹ ਦੇਖੋ ਫੇਸ ਕੁਆਲਿਟੀ ਕਿੱਡੀ ਸੋਹਣੀ ਆ।
ਆ ਮੈਂ ਅੱਗੇ ਆਖਣ ਡਿਆ ਵੀ ਚਲੋ ਨਹੀਂ ਤਾਂ ਦੋ ਚੌ ਚੌ ਮਹੀਨੇ ਦੀਆਂ ਚੈੱਕ ਪਾਸ ਹੋ ਕੇ ਵੇਚ ਦਿੰਦੇ ਜੇ, ਇਹ ਪੂਰੀ ਟਿਕਾਣੇ ਤੇ ਲੱਗੀ ਕਰਮ ਵਾਲੀ ਐਂਡ ਤੇ।
ਹਾਂਜੀ, ਬਾਕੀ ਵੇਖੋ ਕੋਈ ਹੈ ਨਹੀਂ ਕੋਈ ਨੰਦ ਵਿਚਾਰ ਨਹੀਂ।
ਨਹੀਂ ਕੱਟੀ ਚੰਗੀ ਆ ਵੀਰ ਹੈਂ।
ਵੇਖੋ ਜੀ, ਹੈ ਵੀ ਗੱਲਬਾਤ ਕੋਈ।
ਹਾਂ, ਬਹੁਤ ਪਿਆਰੀ ਝੋਟੀ ਆ। ਸੋ ਹੱਥ ਹੁੱਥ ਫੇਰ ਕੇ ਜਿੱਦਾਂ ਮਰਜ਼ੀ ਕੋਈ ਵੀ ਸੱਜਣ ਤਸੱਲੀ ਕਰ ਲੇ।
ਮੈਂ ਨਾ ਵੀਰ ਜੀ
ਆ ਦੰਦੀ ਚੌਗੀ ਹੈ ਕਿ ਕਿਵੇਂ ਆ?
ਵੇਖੋ ਵੀਰ ਜੀ ਪਿੱਠ ਪੂੜਾ ਕਿੱਡਾ ਝੋਟੀ ਦਾ। ਦੋਂਦੋਂ ਵੀਰ ਜੀ ਚੌਗੀ ਹੋਣੀ ਜੀ।
ਆਪਾਂ ਕਨਫਰਮ ਨਹੀਂ, ਪਰ ਕੋਈ ਵੀ ਚਲੋ ਆਪਦੀ ਤਸੱਲੀ ਕਰ ਲੇ।
ਹਾਂਜੀ, ਖਬਰ ਨਹੀਂ, ਮਤਲਬ ਤਿੰਨਾਂ ਸਾਲਾਂ ਹੇਠ ਗੇੜ ਵਾ, ਕਨਫਰਮ ਨਹੀਂ ਕੀਤਾ।
ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂਜੀ, ਬਾਕੀ ਵੇਖੋ ਕਿੱਡਾ ਪਿ- ਪਿੱਛੋਂ ਪਿੱਠ ਪੂੜਾ ਕਿੱਡਾ ਝੋਟੀ ਦਾ।
ਨਹੀਂ ਚੰਗੀ ਸੋਹਣੀ ਆ, ਪੁੱਠੇ ਪੱਠੇ ਦੀ ਵੀ ਚੰਗੀ ਚੌੜੀ ਆ, ਬਾਕੀ ਲੇਵੇ ਦੀ ਦੱਖ ਦੁੱਖ ਵੀ ਥੱਲੇ ਚੰਗੀ ਆ ਤੇ ਥਣ ਵੀ ਪੂਰਾ ਮੁੱਠੀ ਮੁੱਠੀ ਕੱਢੂ ਕਰਮ ਵਾਲੀ।
ਲੈ ਵੀਰ ਜੀ ਵੇਖੋ ਵੀਰ ਜੀ, ਮੈਂ ਨਾ ਥਣ ਵੀਰ ਜੀ ਪੂਰਾ ਕੱਢੂਗੀ ਤੇ।
ਆਹ ਦੇਖੋ, ਠੀਕ ਆ। ਸੋ ਚੰਗੀ ਕੱਟੀ ਆ ਦੋਸਤੋ, ਕਰ ਲਿਓ ਸੰਪਰਕ। ਪਹਿਲਾ ਸੂਆ ਪਲੂਣ। ਤੇ ਇਹ ਆਕਾਸ਼ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਵੀਰ ਜੀ ਕੋਈ ਨੱਬੇ ਨਹੀਂ ਕਰਨਾ, ਪਚਾਸੀ ਹਜ਼ਾਰ ਰੁਪਈਆ।
ਆਹ ਪਚਾਸੀ ਪਚਾਸੀ ਦੀ ਦੇ ਦੇ, ਬਾਕੀ ਜਾਇਜ਼ ਕਰਕੇ ਦੇ ਦਈਏ।
ਹਾਂਜੀ, ਦੋ ਹਜ਼ਾਰ ਵਿੱਚ ਛੱਡ ਦਾਂਗੇ, ਪੂਰੇ ਬਿਆਸੀ ਹਜ਼ਾਰ ਦੀ।
ਹਾਂ ਤਿਰਾਸੀ, ਪੂਰੇ ਬਿਆਸੀਆਂ ਦੀ, ਪੂਰੇ ਬਿਆਸੀ ਦੀ ਧਿਆਨ ਦਈਏ।
ਹਾਂਜੀ, ਪੂਰੇ ਬਿਆਸੀ ਦੇ ਦਾਂਗੇ। ਬਾਕੀ ਮਾਨਤਾਨ ਕਰਾਂਗੇ, ਫੋਨ ਲਾਵੇ।
ਲਓ ਜੀ, ਸੋ ਪੂਰੇ ਬਿਆਸੀ ਦੀ ਦੋਸਤੋ ਇਹ ਕੱਟੀ ਮਿਲ ਜੂਗੀ।
ਬਾਕੀ ਵੀਰ ਜੀ ਝੋਟੀ ਚੰਗੀ ਜੇ,
ਬਾਕੀ ਝੋਟੀ ਕਰੋ ਚੈੱਕ ਮੇਰਾ ਭਰਾ।
ਝੋਟੀ ਵੇਖੋ ਵੀਰ ਜੀ, ਲੇਵਾ ਹੁਣ ਤੋਂ ਵੇਖੋ, ਇਹ ਦਿਨ ਦਸ ਬਾਰਾਂ ਪਏ ਜੀ।
ਆ ਆ ਵੇਖੋ ਫੇਸ ਕੁਆਲਿਟੀ, ਲੰਬਾ ਫੇਸ, ਪਤਲਾ ਛੋਟਾ ਸਿੰਗ।
ਬਾਕੀ ਵੇਖੋ ਫੇਸ ਕੁਆਲਿਟੀ ਕਿੱਡੀ ਸੋਹਣੀ ਆ।
ਵੀ ਜਿੰਨੀ ਵੀ ਆ ਝੋਟੀ ਸਾਰੀ ਸਾਫ ਸੁਥਰੀ ਆ, ਸਿਰਫ ਬਿਆਸੀ ਹਜ਼ਾਰ ਦੀ ਅੱਜ ਆਪਣੇ ਭਰਾਵਾਂ ਨੂੰ ਮਿਲਣੀ ਆ, ਠੀਕ ਆ ਜੀ। ਤੇ ਕੱਦ ਕੁੱਦ ਵੀ ਚੰਗਾ ਉਮਰ ਦੇ ਹਿਸਾਬ ਨਾਲ, ਦੂਜੇ ਤੀਜੇ ਸੂਏ ਗਈ ਕਰਮ ਵਾਲੀ ਚੰਗੀ ਮੱਝ ਬਣੂਗੀ।
ਮੈਂ ਮੈਂ ਨਾ ਵੀਰ ਜੀ ਪੂਰੀ ਬਣ ਜਾਊਗੀ, ਸੇਵਾ ਕਰਨ ਵਾਲਾ ਹੋਵੇ ਨਾ ਉਹਨਾਂ ਦੇ ਪੂਰੀ ਮੈਂ ਬਣ ਜਾਣੀ ਆ।
ਹਾਂ ਬਸ।
ਹਾਂਜੀ,
ਲੈ ਵੀ ਕਾਸ਼ ਇੱਕ ਨੰਬਰ ਆਪਣੇ ਵੀਰੇ ਕਰ ਦਈਏ ਸਾਂਝੇ।
ਨੰਬਰ ਵੀਰ ਜੀ ਆਪਣਾ ਪਚਾਨਵੇਂ ਨੌ ਛੱਬੀ ਇਕੱਤੀ ਨੌ ਉਨਾਨਵੇਂ।
ਠੀਕ ਆ ਜੀ। ਤੋਕੜ ਗੱਬਣ ਦੋ ਵਹਿੜਾਂ ਜੋੜੀ ਤੁਹਾਨੂੰ ਦਿਖਾਤੀ ਆ, ਇੱਕ ਵਹਿੜ ਤਾਜੀ ਸੂਈ ਆ ਤੇ ਝੋਟੀ ਪੂਰੀ ਤਿਆਰੀ ਤੇ ਆ। ਸੋ ਧੰਨਵਾਦ ਸਾਰੇ ਵੀਰਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਬਾਕੀ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।